ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਜੋ ਵੀ ਪਰਮੇਸ਼ਰ ਦੇ ਪਿਆਰੇ, ਅਕਾਲ ਪੁਰਖ ਗੁਰੂ ਦੇ ਪਿਆਰੇ ਭਜਨ ਬੰਦਗੀ ਸਿਮਰਨ ਬੰਦਗੀ ਕਰਦੇ ਨੇ, ਉਹ ਹਰ ਰੋਜ਼ ਚਾਹੁੰਦੇ ਨੇ ਕਿ ਸਾਡੇ ਸਿਮਰਨ ਵਿੱਚ, ਸਾਡੇ ਭਜਨ ਵਿੱਚ ਹੋਰ ਵਾਧਾ ਹੋਵੇ, ਅਸੀਂ ਹੋਰ ਤਰੱਕੀ ਕਰੀਏ, ਸਾਡਾ ਨਿਤਨੇਮ ਵਧੇ, ਸਾਡਾ ਪਾਠ ਵਧੇ, ਵੱਧ ਕਰੀਏ। ਸਿਮਰਨ ਤਾਂ ਵਧਿਆ ਕਰਦਾ ਹੈ, ਤਾਂ ਬੰਦਾ ਜ਼ਿਆਦਾ ਕਰਦਾ ਹੈ ਜਦੋਂ ਉਹਨੂੰ ਕੁਛ ਨਾ ਕੁਛ ਉਤਸ਼ਾਹ ਕਰਨ ਵਾਲੀਆਂ ਗੱਲਾਂ, ਵਚਨ, ਸਾਧੂ ਸੰਤਾਂ ਦੇ ਵਚਨ, ਗੁਰੂ ਦੇ ਸੰਕੇਤ, ਕੋਈ ਇਸ ਤਰ੍ਹਾਂ ਦੀਆਂ ਗੱਲਾਂ ਉਹਨੂੰ ਸੁਣਨ ਨੂੰ ਮਿਲਦੀਆਂ ਰਹਿਣ, ਸ਼ੁਭ ਵਿਚਾਰ, ਸ਼ੁਭ ਕਰਮ ਕਿਸੇ ਦੇ ਦੇਖ ਕੇ ਉਤਸ਼ਾਹ ਆਉਂਦਾ ਹੈ। ਸੋ ਉਹਦੇ ਵਿੱਚ ਆਪਾਂ ਵਿਚਾਰ ਕਰਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਸ਼ਮੇਸ਼ ਪਿਤਾ ਜੀ ਕਿਹੜੀ ਰਹਿਰਾਸ ਕਰਦੇ ਸੀਗੇ। ਆਪਾਂ ਨੂੰ ਚਾਅ ਰਹਿੰਦਾ ਕਿ ਸਾਨੂੰ ਕੋਈ ਗੁਟਕਾ ਸਾਹਿਬ ਮਿਲੇ, ਗੁਰੂ ਸਾਹਿਬ ਦਾ ਕੋਈ ਹੱਥ ਲਿਖਤ ਮਿਲੇ, ਕੋਈ ਸਬੂਤ ਸਾਨੂੰ ਕੋਈ ਦੱਸੇ ਕਿ ਇਹ ਗੁਟਕਾ ਸਾਹਿਬ ਤੋਂ ਗੁਰੂ ਸਾਹਿਬ ਆਪ ਰਹਿਰਾਸ ਕਰਦੇ ਸੀ ਜਾਂ ਆਪ ਨਿਤਨੇਮ ਕਰਦੇ ਸੀ। ਜੇ ਸਾਨੂੰ ਕੋਈ ਦੱਸ ਦੇਵੇ, ਸਾਨੂੰ ਚਾਅ ਹੋ ਜਾਂਦਾ ਵੀ ਕਿ ਮੈਂ ਵੀ ਸਾਡੇ ਗੁਰੂ ਵਾਲਾ, ਆਪਦੇ ਗੁਰੂ ਵਾਲਾ, ਪਿਤਾ ਪਰਮੇਸ਼ਰ ਗੁਰੂ ਵਾਲਾ, ਮੈਂ ਮੈਂ ਵੀ ਓਨਾ ਹੀ ਭਜਨ ਕਰਾਂ, ਉਸੇ ਤਰ੍ਹਾਂ ਕਰਾਂ ਜਿਹੜਾ ਗੁਰੂ ਸਾਹਿਬ ਪੜ੍ਹਦੇ ਸੀਗੇ। ਕਿਉਂਕਿ ਬਹੁਤ ਲੋਕਾਂ ਨੇ ਰਹਿਰਾਸ ਤੋੜ ਮਰੋੜ ਰੱਖੀ ਹੈ ਤੇ ਬਿਲਕੁਲ ਛੋਟਾ ਕਰ ਰੱਖਿਆ ਕੰਮ। ਤੇ ਦਸ਼ਮੇਸ਼ ਪਿਤਾ ਮਹਾਰਾਜ ਦਾ ਜਿਹੜਾ ਗੁਟਕਾ ਸਾਹਿਬ ਹੈ, ਉਹਦੇ ਵਿੱਚ ਆ ਜਿਹੜੀ ਹੈ ਨਾ ਸ਼ੁਰੂਆਤ, ਉਹ ਹੈ ਸ਼ਲੋਕ ਮਹੱਲਾ ਪਹਿਲਾ, ਸ਼ੁਰੂਆਤ ਰਹਿਰਾਸ ਸਾਹਿਬ ਦੀ। ਧੰਨ ਸੋ ਕਾਗਦ ਕਲਮ ਧੰਨ ਧੰਨ ਭਾਂਡਾ ਧੰਨ ਮਸ, ਧੰਨ ਲਿਖਾਰੀ ਨਾਨਕ ਜਿਨ ਨਾਮ ਲਿਖਾਇਆ ਸੱਚ। ਇੱਥੋਂ ਸ਼ੁਰੂ ਹੁੰਦੀ ਆ, ਆਪੇ ਪੱਟੀ ਕਲਮ ਆਪ ਉੱਪਰ ਲੇਖ ਵੀ ਤੂੰ, ਇਹ ਵੀ ਹੈ ਸ਼ੁਰੂ ਚ। ਅੱਗੇ ਫਿਰ ਦੂਜਾ, ਕਾਹੇ ਸਿਮਰੇ ਜੰਮੈ ਤੇ ਮਰ ਜਾਏ, ਹਰ ਜੁਗ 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 ਭਗਤ ਪਾਇਆ ਦੁੱਖ ਦਾਰੂ, ਇਹ ਸ਼ਬਦ ਪੜ੍ਹਿਆ ਜਾਂਦਾ ਹੈ। ਨਹੀਂ ਤਾਂ ਆਮ ਸੌ ਦਰ ਤੋਂ ਸ਼ੁਰੂ ਹੋ ਜਾਂਦਾ ਹੈ ਜਿਹੜੇ ਆਮ ਗੁਟਕਿਆਂ ਵਿੱਚ ਹੈ। ਪਰ ਜਿਹੜੇ ਪਿੱਛੇ ਸ਼ਬਦ ਦੱਸੇ ਨੇ ਉਹ ਦਸ਼ਮੇਸ਼ ਪਿਤਾ ਮਹਾਰਾਜ ਜੀ ਆਪ ਕਰਦੇ ਹੁੰਦੇ ਸੀਗੇ ਉਹ ਰਹਿਰਾਸ ਵੇਲੇ। ਜਿਹੜਾ ਚੌਪਈ ਸਾਹਿਬ ਹੈ, ਚੌਪਈ ਸਾਹਿਬ ਸ਼ੁਰੂ ਹੁੰਦਾ ਹੈ ਜਿਹੜਾ ਦਸ਼ਮੇਸ਼ ਗੁਰੂ ਸਾਹਿਬ ਜੀ ਆਪ ਕਰਦੇ ਸੀਗੇ। ਚੌਪਈ ਸਾਹਿਬ ਕਿੱਥੋਂ ਸ਼ੁਰੂ ਹੁੰਦੀ ਹੈ? ਇਹ ਰਹਿਰਾਸ ਦੀ ਗੱਲ ਕਰ ਰਹੇ ਆਪਾਂ, ਇਕੱਲੇ ਚੌਪਈ ਸਾਹਿਬ ਦੇ ਜਿਹੜੇ ਪਾਠ ਕਰਦੇ ਨੇ ਉਹ ਤਾਂ ਜਾਣੀ ਕਿ ਹਮਰੀ ਕਰੋ ਹਾਥ ਦਾ ਰੱਛਾ ਇੱਥੋਂ ਕਰ ਸਕਦੇ ਨੇ। ਸ਼ੁਰੂ ਹੁੰਦੀ ਹੈ ਰਹਿਰਾਸ ਸਾਹਿਬ ਵਾਲੀ ਚੌਪਈ ਸਾਹਿਬ ਜਿਹੜੀ, ਆ ਦੋਹਰੇ ਤੋਂ, ਮਹਾਕਾਲ ਕੀ ਜੇ ਸਰਨ ਪਰੇ ਸੋ ਲਏ ਬਚਾਏ, ਔਰ ਨਾ ਉਪਜਾ ਦੂਸਰ ਜਗ ਭਛਿਓ ਸਵੈ ਬਨਾਏ। ਇਹ ਸਾਰਾ ਹੈ। ਜੇ ਪੂਜਾ ਸਕੇਤ ਕੀ ਨਿਤ ਪ੍ਰਤ ਕਰੈ ਬਨਾਏ, ਤਿਨ ਪਰ ਆਪਣੋ ਹਾਥ ਦੇ ਅਸਤੁਜ ਲੇਤ ਬਚਾਏ। ਦੁਸ਼ਟ ਡੈਂਤ ਕਛ ਬਾਤ ਨਾ ਜਾਣੀ, ਮਹਾਕਾਲ ਤਨ ਪੁਨ ਰਸ ਰਿਸ਼ਠਾਨੀ। ਇਹ ਸ਼ਬਦ ਹੈ। ਤੇ ਅੱਗੇ ਜਾ ਕੇ ਫਿਰ ਅਸੁਰ ਅਮਿਤ ਰਨ ਬਾਣ ਚਲਾਏ, ਨਿਰਖ ਖੜਗ ਤੁਝ ਕਾਟ ਗਿਰਾਏ, ਇਹ ਵੀ ਆਉਂਦਾ ਇਹਦੇ ਵਿੱਚ। ਫਿਰ ਅਗਲਾ ਸ਼ਬਦ ਬਹੁਰ ਅਸੁਰ ਕਾ ਕਾਟ ਸਮਾਥਾ, ਸ੍ਰੀ ਇਸਕੇ ਜਗਤ ਕੇ ਨਾਥਾ। ਜਿਵੇਂ ਰਾਖਸ਼ ਦਾ ਮੱਥਾ ਕੱਟਿਆ ਮਹਾਕਾਲ ਨੇ, ਉਹ ਸ਼ਬਦ ਵੀ ਆਉਂਦਾ। ਅੱਗੋਂ ਫਿਰ ਹਮਰੀ ਕਰੋ ਹਾਥ ਦਾ ਰੱਛਾ, ਇਹ ਸ਼ੁਰੂ ਹੋ ਜਾਂਦਾ। ਤੇ ਇਹ ਦਸ਼ਮੇਸ਼ ਪਿਤਾ ਮਹਾਰਾਜ ਜੀ ਇਹ ਰਹਿਰਾਸ ਸੱਚੇ ਪਾਤਸ਼ਾਹ ਆਪ ਕਰਦੇ ਸੀਗੇ। ਅੱਗੇ ਵੀ ਹੈ ਜਿਹੜਾ ਕਾਫੀ ਜਿਹੜਾ ਦਸਮ ਕਥਾ ਭਗਉਤ ਕੀ ਭਾਖਾ ਕਰੀ ਬਣਾਏ, ਅਵਰ ਵਾਸਨਾ ਨਾਹੇ ਪਰ ਧਰਮ ਯੁੱਧ ਕੇ ਚਾਏ, ਤੇ ਇਹ ਵੀ ਮਹਾਰਾਜ ਨਾਲ ਪੜ੍ਹਦੇ ਹੁੰਦੇ ਸੀਗੇ। ਯਾਨੀ ਕਿ ਜਿਹੜੀ ਦਸਵੀਂ ਪਾਤਸ਼ਾਹ ਗੁਰੂ ਸਾਹਿਬ ਜੀ ਆਪ ਰਹਿਰਾਸ ਕਰਦੇ ਸੀਗੇ, ਉਹ ਹੂਬਹੂ ਹਜੂਰ ਸਾਹਿਬ ਪੜ੍ਹੀ ਜਾਂਦੀ ਹੈ ਅੱਜ ਵੀ। ਜੇ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਏਡੀ ਬੜੀ ਰਹਿਰਾਸ ਕਿਉਂ ਪੜ੍ਹਦੇ ਹੋ, ਉਹ ਕਹਿੰਦੇ ਜਦੋਂ ਮਹਾਰਾਜ ਜੀ ਜੋਤੀ ਜੋਤ ਸਮਾਏ, ਭਾਵ ਸੱਚੇ ਪਾਤਸ਼ਾਹ ਸੰਸਾਰ ਦੀਆਂ ਅੱਖਾਂ ਤੋਂ ਓਹਲੇ ਹੋਏ, ਗੁਪਤ ਹੋਏ, ਹੈ ਤਾਂ ਮਹਾਰਾਜ ਹਾਜ਼ਰ ਨਾਜ਼ਰ ਨੇ, ਪਰ ਆਪਦੇ ਸਰੀਰ ਨੂੰ ਲੁਕਾ ਲੈਂਦੇ ਨੇ ਮਹਾਰਾਜ, ਗੁਪਤ ਵਰਤਦੇ ਨੇ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੋਤੀ ਜੋਤ ਸਮਾਏ ਨਾ, ਤਾਂ ਕਹਿੰਦੇ ਵੀ ਉਹ ਇਹ ਰਹਿਰਾਸ ਦਾ ਪਾਠ ਜਿਹੜਾ ਹੁਣ ਦੱਸਿਆ ਜਾਂ ਜਿਹੜਾ ਹਜੂਰ ਸਾਹਿਬ ਸੱਚਖੰਡ ਨੰਦੇੜ ਚੱਲਦਾ ਕਰਿਆ ਜਾਂਦਾ ਰੋਜ਼, ਉਹ ਰਹਿਰਾਸ ਸਾਹਿਬ ਮਹਾਰਾਜ ਦਸਵੇਂ ਪਾਤਸ਼ਾਹ ਪੜ੍ਹਦੇ ਹੁੰਦੇ ਸੀਗੇ। ਆਪਾਂ ਨੂੰ ਵੀ ਉਹੀ ਪੜ੍ਹਨਾ ਚਾਹੀਦਾ, ਪੂਰਾ ਲਾਹਾ ਲੈਣਾ ਚਾਹੀਦਾ, ਹੌਲੀ ਹੌਲੀ ਵਧਾ ਲਓ ਨਿਤਨੇਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।